ਪੰਜਾਬ ਸਰਕਾਰ ਮੁਰਦਾਬਾਦ। ਪੀਣ ਵਾਲਾ ਪਾਣੀ ਸਾਫ਼ ਦਿਓ।
ਬਰਨਾਲਾ ਦੇ ਵਾਰਡ ਨੰਬਰ 15 'ਚ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਖਿਲਾਫ ਮਰਨ ਵਰਤ ਸ਼ੁਰੂ ਹੋ ਗਿਆ ਹੈ। ਸ਼ਹਿਰ ਦੇ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਵਾਰਡ ਕੌਂਸਲਰ ਦੇ ਪੁੱਤਰ ਨੀਰਜ ਜਿੰਦਲ ਵੱਲੋਂ ਮਰਨ ਵਰਤ ਦੀ ਸ਼ੁਰੂਆਤ ਕੀਤੀ ਗਈ ਹੈ। ਵਾਰਡ ਦੇ ਲੋਕ ਵੀ ਧਰਨੇ 'ਚ ਬੈਠ ਕੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਪਿਛਲੇ 1 ਸਾਲ ਤੋਂ ਲੋਕ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਰਲਣ ਤੋਂ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਤੇ ਸਮੱਸਿਆ ਨਾ ਹੱਲ ਕਰਨ ਦਾ ਦੋਸ਼ ਲਗਾ ਰਹੇ ਨੇ। ਧਰਨਾਕਾਰੀਆਂ ਨੇ ਸਮੱਸਿਆ ਦਾ ਹੱਲ ਹੋਣ ਤੱਕ ਮਰਨ ਵਰਤ ਜਾਰੀ ਰੱਖਣ ਦਾ ਐਲਾਨ ਕੀਤਾ ਹੈ।
ਮੇਰਾ ਨਾਮ ਨੀਰਜ ਜਿੰਦਲ ਹੈ। ਮੇਰੇ ਮਾਤਾ ਇਹ ਵਾਰਡ ਤੋਂ ਵਾਰਡ ਨੰਬਰ 15 ਕੌਂਸਲਰ ਨੇ। ਆਪਣੇ ਵਾਰਡ ਦੇ ਵਿੱਚ ਲਗਭਗ 1 ਸਾਲ ਤੋਂ ਗੰਦੇ ਪਾਣੀ ਦੀ ਸਮੱਸਿਆ ਆ ਰਹੀ ਹੈ, ਜਿਸ ਦੇ ਸੰਬੰਧ ਵਿੱਚ ਮੈਂ ਡੀਸੀ ਮੈਡਮ ਨੂੰ 26 ਅਪ੍ਰੈਲ 2023 ਨੂੰ ਪਹਿਲੀ ਸ਼ਿਕਾਇਤ ਕੀਤੀ ਸੀ। ਉਸ ਤੋਂ ਬਾਅਦ ਚਲੋ ਅਸੀਂ ਨਗਰ ਕੌਂਸਲ ਦੀ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ ਅਸੀਂ ਇਸ ਦਾ ਬਜਟ ਸੀ ਜੋ ਉਹ ਪਾਸ ਕਰਕੇ ਸੀਵਰੇਜ ਬੋਰਡ ਨੂੰ ਫੰਡ ਵੀ ਮੁਹੱਈਆ ਕਰਾ ਦਿੱਤਾ ਗਿਆ। ਸੀਵਰੇਜ ਬੋਰਡ ਤੋਂ ਟੈਂਡਰ ਲੱਗ ਗਿਆ ਸੀ। ਟੈਂਡਰ ਲੱਗਣ ਤੋਂ ਬਾਅਦ ਉਹ 21 ਤਰੀਕ ਨੂੰ ਖੁੱਲ੍ਹਣਾ ਸੀ, 21 ਮਾਰਚ 2024 ਨੂੰ ਖੁੱਲ੍ਹਣਾ ਸੀ, ਪਰ ਉਸ ਦੌਰਾਨ ਚੋਣ ਜਾਬਤਾ ਲੱਗ ਗਿਆ। ਪਰ ਜਿਹੜਾ ਮੇਰੇ ਵਾਰਡ ਦੇ ਵਿੱਚ ਇਸ ਟਾਈਮ ਪਾਣੀ ਆ ਰਿਹਾ, ਉਹ ਇੰਨਾ ਗੰਦਾ ਪਾਣੀ ਆ ਰਿਹਾ, ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਤਾਂ ਉਸ ਦੀ ਜਿਹੜੀ ਆਪਣਾ ਟੈਂਡਰ ਦੀ ਗੱਲਬਾਤ ਹੈਗੀ ਸੀ, ਟੈਂਡਰ ਦਾ ਚੋਣ ਜਾਬਤੇ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਇਹ ਡਿਵੈਲਪਮੈਂਟ ਦਾ ਕੰਮ ਨਹੀਂ ਹੈ, ਇਹ ਐਮਰਜੈਂਸੀ ਸੇਵਾਵਾਂ ਜਾਂਦਾ, ਲੋਕਾਂ ਨੂੰ ਚੰਗਾ ਪਾਣੀ ਮੁਹੱਈਆ ਕਰਾਉਣਾ ਪ੍ਰਸ਼ਾਸਨ ਡਿਊਟੀ ਬਣਦੀ ਹੈਗੀ ਹੈ। ਡੀਸੀ ਮੈਡਮ ਨਾਲ ਮਿਲਿਆ ਵੀ ਸੀ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਮੈਡਮ ਇਹਨੂੰ ਚਲਾਇਆ ਜਾਵੇ, ਤੁਹਾਡੇ ਕੋਲ ਪਾਵਰ ਹੈਗੀ, ਤੁਸੀਂ ਚੋਣ ਕਮਿਸ਼ਨਰ ਦੀ ਪਾਵਰ ਤੁਹਾਡੇ ਕੋਲ ਨਾਲ ਹੈਗੀ ਹੈ। ਉਹ ਕਹਿੰਦੇ ਵੀ 2 ਮਹੀਨੇ ਤੁਸੀਂ ਵੇਟ ਕਰ ਲਓ, ਕਿ 2 ਮਹੀਨੇ ਲੋਕ ਇਹ ਗੰਦਾ ਪਾਣੀ ਪੀਣਗੇ ਜਾਂ ਪ੍ਰਸ਼ਾਸਨ ਉਹਨਾਂ ਦੇ ਮਰਨ ਦਾ ਇੰਤਜ਼ਾਰ ਕਰ ਰਿਹਾ, ਦੋ ਚਾਰ ਲੋਕ ਮੇਰੇ ਵਾਰਡ ਚੋਂ ਮਰਨ ਤਾਂ ਜਾਂ ਬਿਮਾਰੀਆਂ ਦਾ ਸ਼ਿਕਾਰ ਹੋਣ ਤਾਂ ਉਸ ਤੋਂ ਬਾਅਦ ਅਸੀਂ ਇਹਤੇ ਕਾਰਵਾਈ ਕਰੀਏ। ਇਹੀ ਸਾਡੀ ਮੰਗ ਸੀ। ਇਸ ਦੇ ਸੰਬੰਧ ਵਿੱਚ ਅਸੀਂ ਅੱਜ ਸਾਰਿਆਂ ਨੇ ਸਾਂਝਾ ਫੈਸਲਾ ਲੈ ਕੇ ਉਹਦੇ ਮਰਨ ਵਰਤ ਤੇ ਮੈਂ ਬੈਠਾ ਜੀ। ਜਦੋਂ ਤੱਕ ਇਹ ਫੈਸਲਾ, ਜਦੋਂ ਤੱਕ ਇਹ ਟੈਂਡਰ ਨਹੀਂ ਹੁੰਦਾ, ਉਦੋਂ ਤੱਕ ਇਹ ਮਰਨ ਵਰਤ ਚੱਲਦਾ ਰਹੂਗਾ ਜੀ। ਲੋਕਾਂ 'ਚ ਤਰਾਹੀਮਾਮ ਮੱਚੀ ਹੋਈ ਹੈ ਜੀ, ਲੋਕ ਸਾਰੇ ਇਕੱਠੇ ਹੋਏ ਹੋਏ ਆ, ਲੋਕ ਕਹਿੰਦੇ ਆ ਵੀ ਇਹ ਸਮੱਸਿਆ ਹੱਲ ਹੋਣੀ ਚਾਹੀਦੀ ਹੈ ਜੀ। ਉਹ ਲੋਕ ਤਾਂ ਇਹੀ ਚਾਹੁੰਦੇ ਸਾਰੀ ਸਮੱਸਿਆ ਹੱਲ ਹੋਵੇ ਜੀ। ਉਹ ਫੰਡ ਵੀ ਮੁਹੱਈਆ ਕਰਾ ਦਿੱਤਾ, ਇਹ ਤੇ ਕੋਈ ਦਿੱਕਤ ਨਹੀਂ ਹੈਗੀ ਜੀ।
ਕਿੰਨਾ ਫੰਡ ਹੋਇਆ ਜੀ?
ਇਹ 6.5 ਕਰੋੜ ਦੇ ਲਗਭਗ ਹੋਇਆ ਹੋਇਆ ਫੰਡ ਜੀ। ਇੱਕ ਹੁੰਦੇ ਨੀਤੀ, ਇੱਕ ਹੁੰਦੇ ਨੀਅਤ। ਨੀਤੀ ਹੈਗੀ ਹੈ ਪਰ ਨੀਅਤ ਨਹੀਂ ਹੈਗੀ ਇਹਨਾਂ ਦੀ ਕੰਮ ਕਰਨ ਦੀ। ਮੈਂ ਵੀ ਇਸ ਬਾਰੇ ਘੋਖ ਪੜਤਾਲ ਕੀਤੀ ਸੀ ਵੀ ਕੀ ਇਹ ਕਰ ਸਕਦੇ ਆ, ਕਿਤੇ ਆਪਾਂ ਹੀ ਨਾ ਉਪਰਾਲਾ ਕਰਦੇ ਹੋਈਏ, ਗਲਤ ਉਪਰਾਲਾ ਕਰਦੇ ਹੋਈਏ। ਪਰ ਮੈਂ ਜਿਹੜਾ ਚੰਡੀਗੜ੍ਹ ਤੋਂ ਸਾਰਾ ਪਤਾ ਕੀਤਾ, ਇਹ ਡੀਸੀ ਮੈਡਮ ਕੋਲ ਪਾਵਰ ਹੈਗੀ ਹੈ, ਉਹ ਇਹ ਕੰਮ ਕਰ ਸਕਦੇ ਆ, ਇਹ ਟੈਂਡਰ ਆਪਣਾ ਲੱਗ ਸਕਦਾ। ਉਹਨਾਂ ਦੀ ਉਹ ਇੱਕ ਲਿਖਤੀ ਲੈਟਰ ਭੇਜਣ, ਉਹਦੀ ਟੈਂਡਰ ਖੁੱਲ ਜਾਏਗਾ ਜੀ। ਇਹ ਇੰਨੀ ਕੁ ਸਾਡੀ ਮੰਗ ਹੈ। ਜੇ ਸਾਡੀ ਮੰਗ ਮੰਨੀ ਜਾਂਦੀ ਹੈ ਤਾਂ ਧੰਨਵਾਦ ਹੈ, ਨਹੀਂ ਅਸੀਂ ਆਪਦੇ ਮਰਨ ਵਰਤ ਦੇ ਕਾਇਮ ਵਿੱਚ ਅਣਮਿੱਥੇ ਸਮੇਂ ਲਈ ਹੈ ਜੀ।